ਆਪਣਾ?
ਮੇਰਾ ਨਾਮ ਰਮੇਸ਼ ਕੁਮਾਰ ਜੀ।
ਰਮੇਸ਼ ਕੁਮਾਰ ਜੀ, ਅ, ਬੀਤੇ ਦਿਨੀ ਇੱਥੇ ਸੜਕ ਨੂੰ ਲੈ ਕੇ ਕੋਈ ਮਸਲਾ ਹੋਇਆ ਸੀ, ਉਸ ਦੌਰਾਨ ਲੋਕ ਇਕੱਠਾ ਹੋਏ ਸੀ ਤੁਹਾਡੇ ਮਹੱਲੇ ਦੇ ਹੀ, ਉਹ ਤੁਹਾਡੇ ਤੇ ਆਰੋਪ ਲਾਉਂਦੇ ਸੀ ਕਿ ਤੁਸੀਂ ਪੈਸੇ ਲੈ ਕੇ ਕਿਸੇ ਦੇ ਹੱਕ 'ਚ ਗੱਲ ਕਰਦੇ ਹੋ, ਅ, ਇੱਥੋਂ ਤੱਕ ਨਸ਼ਾ ਵੇਚਣ ਦੇ ਵੀ ਆਰੋਪ ਤੁਹਾਡੇ ਤੇ ਲਾ ਰਹੇ ਸਨ। ਕੀ ਮਸਲਾ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਜੀ ਅਸੀਂ ਇਨਸਾਨੀਅਤ ਨਾਤੇ ਉਸ ਬੰਦੇ ਦੇ ਨਾਲ ਆ ਬਿਲਕੁਲ।
ਹਾਂ।
ਚਲੋ ਮਹੱਲੇ ਨਾਲ ਵੀ ਖੜੇ ਆ, ਲੇਕਿਨ ਇਨਸਾਨੀਅਤ ਨਾਤੇ ਅਸੀਂ ਜੀ ਦੇਖੋ ਸਾਡੀ ਉਸ ਬੰਦੇ ਨਾਲ ਭਾਈਚਾਰਾ ਬਹੁਤ ਸੀਗਾ।
ਹਾਂਜੀ।
ਉਹਦੇ ਸਬੰਧ 'ਚ ਇਹ ਸੀਗਾ ਕਿ ਜਿਹੜੀ ਆ ਗੋਬਿੰਦ ਨਗਰੀ ਏ, ਇਹ ਰਾਮ ਲਾਲ ਗਗਨੇਜੇ ਦੀ ਸੀ।
ਹੂੰ।
ਜਿਹੜਾ ਆਹ ਪਾਸਾ ਆ ਗਿਆ, ਇਹ ਵਿਨਾਸ਼ ਲਾਲ ਨੰਬਰਦਾਰ ਦਾ ਸੀਗਾ। ਜਿਹੜੀ ਆਹ ਗਲੀ ਗਿਆਰਾਂ ਫੁੱਟ ਏ ਤੇ ਉਹ ਵੀ ਗਲੀ ਗਿਆਰਾਂ ਫੁੱਟ ਏ ਜੀ।
ਹੂੰ ਹੂੰ।
ਕੁਛ ਜਿਹੜੇ ਸ਼ਰਾਰਤੀ ਅਨਸਰ ਐਂਟੀ ਪਾਰਟੀ ਵਾਲੇ ਬੰਦੇ ਸਾਡੇ ਐਮਐਲਏ ਸਾਹਿਬ ਦਾ ਨਾਮ ਬਦਨਾਮ ਕਰਨਾ ਚਾਹੁੰਦੇ ਨੇ ਕਿ ਇਹ ਗਲੀ ਮੱਲ ਕੇ ਐਮਐਲਏ ਸਾਹਿਬ ਦਾ ਨਾਮ ਬਦਨਾਮ ਕਰਨਾ ਸੀ।
ਹੂੰ।
ਅਕਾਲੀਆਂ ਦਾ ਰਾਜ ਦਸ ਸਾਲ ਰਿਹਾ ਜੀ, ਕਾਂਗਰਸ ਪੰਜ ਸਾਲ ਰਾਜ ਕਰ ਗਈ, ਉਦੋਂ ਇਹ ਜਮਾਂ ਨਹੀਂ ਛੇੜਛਾੜ ਇਹਨਾਂ ਕੀਤੀ।
ਹੂੰ
ਇੱਕ ਨਿੱਕੇ ਜਿਹੇ ਟੋਏ ਪਿੱਛੇ ਇਹਨਾਂ ਨੇ ਇਸ਼ੂ ਬਣਾ ਕੇ ਪਹਿਲਾਂ ਧਰਨਾ ਲਾ ਲਿਆ।
ਹੂੰ। ਹੂੰ।
ਪੰਜ ਸੱਤ ਜਿਹੜੇ ਬੰਦੇ ਐਂਟੀ ਪਾਰਟੀ ਦੇ ਨੇ, ਉਹ ਮੈਂ ਨਾਮ ਬਾਏ ਨੇਮ ਉਹਨਾਂ ਨਾਂ ਲਿਖਾ ਦਵਾਂਗਾ ਜੀ, ਮੈਨੂੰ ਕਿਸੇ ਦਾ ਕੋਈ ਡਰ ਨਹੀਂਗਾ।
ਹੂੰ। ਹੂੰ।
ਸਾਡੇ ਬਾਈ ਗੋਲਡੀ ਦਾ ਨਾਮ ਬਿਲਕੁਲ ਬਦਨਾਮ ਕਰਨਾ ਚਾਹਿਆ।
ਹੂੰ।
ਆਹ ਦੇਖੋ ਰੋਡ ਦਿਖਾਓ, ਇਹ ਵੀ ਉਹਨੇ ਗਿਆਰਾਂ ਫੁੱਟ ਤੋਂ ਬਾਅਦ ਆਪਦਾ ਕੱਟ ਲਿਆ। ਆਹ ਮੇਰਾ ਘਰ ਹੈ ਜੀ, ਆਹ ਮੈਂ ਮਾਲਕ ਇਸ ਕਰਦਾ, ਅਸੀਂ ਉਹਨੂੰ ਜਮਾਂ ਨਹੀਂ ਰੋਕਿਆ ਵੀ ਆਪਦਾ ਰੋਡ ਕਿਉਂ ਪਟਣਾ ਹੈ।
ਹੂੰ।
ਹੁਣ ਅੱਗੇ ਆਓ, ਤੁਹਾਨੂੰ ਦਿਖਾਵਾਂ ਮੈਂ ਸਾਰਾ ਹਰ ਚੀਜ਼ ਦਾ ਮੌਕਾ।
ਹੂੰ ਹੂੰ।
ਇਹ ਇੱਧਰ ਕਰੋ ਜੀ, ਰਾਮ ਲਾਲ ਗਗਨੇਜੇ ਦੀ ਬਸਤੀ ਆ ਗਈ ਜੀ।
ਹੂੰ।
ਆਹ ਰਾਮ ਲਾਲ ਗਗਨੇਜੇ ਦੀ ਵੀਹ ਫੁੱਟ ਸੜਕ ਦਿੱਤੀ ਹੋਈ ਜੀ।
ਹੂੰ।
ਆਹ ਆ ਗਈ ਜੀ ਇਹਨਾਂ ਦੀ ਵਿਨਾਸ਼ ਲਾਲ ਦੀ ਜਿਹੜੀ ਗਿਆਰਾਂ ਫੁੱਟ ਸੜਕ ਹੈ।
ਹੂੰ।
ਇਹਨਾਂ ਨੇ ਇਸ਼ੂ ਬਣਾਇਆ ਸੀ ਇਸ ਖੱਡੇ ਦਾ ਜੀ।
ਹੂੰ।
ਨੰਬਰਦਾਰ ਨੇ ਪੈਪ ਤੋੜਤੀ ਜੀ, ਪਾਣੀ ਲੀਕ ਹੋ ਗਿਆ ਜੀ। ਇਹ ਖੱਡੇ ਦਾ ਇਸ਼ੂ ਬਣਾ ਕੇ ਇਹਨਾਂ ਨੇ ਧਰਨਾ ਲਾ ਲਿਆ ਜੀ।
ਹੂੰ।
ਉਸ ਤੋਂ ਇਲਾਵਾ ਖੱਡਾ ਨਹੀਂ ਪੂਰਾ ਜੀ, ਪੈਪ ਸੀ ਹੋ ਗਈ।
ਹੂੰ
ਇਹਨਾਂ ਨੇ ਵੀਹ ਫੁੱਟ ਵਾਲੀ ਸੜਕ ਚੌੜੀ ਕਰ ਲਈ। ਕਾਨੂੰਨ ਦੀ ਇਹਨਾਂ ਨੇ ਜਮਾਂ ਮਰਿਆਦਾ ਦਾ ਪਾਲਣ ਨਹੀਂ ਕੀਤਾ ਔਰ ਸਾਡੇ ਐਮਐਲਏ ਸਾਹਿਬ ਨੂੰ ਬਦਨਾਮ ਕਰਨ ਦੀ ਇਹਨਾਂ ਨੇ ਪੂਰਾ ਵ- ਜ਼ੋਰ ਲਾਇਆ ਵੀ ਐਮਐਲਏ ਦੀ ਅਗਵਾਈ ਦੇ ਵਿੱਚ ਇਹ ਸੜਕ ਚੌੜੀ ਹੋਈ ਹੈ।
ਹੂੰ।
ਤੁਸੀਂ ਚ- ਕੈਮ- ਤੁਸੀਂ ਚੈੱਕ ਕਰੋ, ਪੂਰੀ ਵੀਹ ਫੁੱਟ ਨਾਲ ਲਾਮ ਤੱਕਣ ਸੜਕ ਚੌੜੀ ਕੀਤੀ ਏ।
ਹੂੰ
ਉਸ ਬੰਦੇ ਦੇ ਗਲ ਪੈ ਗਏ ਨੇ ਕੱਲ।
ਹੈਗੀ ਕਿੰਨੀ ਹੈ?
ਇਹ ਇਹ ਕਾਨੂੰਨ ਦੇ ਮੁਤਾਬਕ ਗਿਆਰਾਂ ਫੁੱਟ ਪੂਰੀ ਜੀ। ਇਹਨਾਂ ਨੇ ਘਾਰੂ ਐਮਸੀ ਤੇ ਨਾਲ ਸੱਤ ਅੱਠ ਬੰਦੇ ਹੋਰ ਮਹੱਲਿਆਂ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਕਬਜ਼ਾ ਪੂਰਾ ਵੀਹ ਫੁੱਟ ਦਾ ਕੀਤਾ ਜੀ।
ਹੂੰ।
ਤੁਸੀਂ ਚੈੱਕ ਕਰ ਲਓ, ਕਿਤੇ ਵੀ ਇੰਚ ਨਹੀਂ ਵੱਧ ਹੋਊ, ਘੱਟ ਨਹੀਂ ਗੀ। ਆਹ ਖੱਡਾ ਉਵੇਂ ਪਿਆ, ਕਿਸੇ ਨੂੰ ਕੋਈ ਡਰ ਨਹੀਂਗਾ, ਕਾਨੂੰਨ ਦੀ ਕੋਈ ਮਰਿਆਦਾ ਨਹੀਂ ਗੀ ਵੀ ਇੱਥੇ ਦੋ ਰੁਪਏ ਲੱਗਣਗੇ, ਅਸੀਂ ਸੜਕ ਪੂਰੀ ਕਰਨੀ ਜੀ।
ਹੂੰ ਹੂੰ
ਉਸ ਬੰਦੇ ਦੇ ਗਾਲੀ ਗਲੋਚ ਕਰਕੇ ਉਹਨੂੰ ਭਜਾਤਾ ਇੱਥੋਂ ਅੱਜ ਵੀ ਇਹਨਾਂ ਨੇ, ਤੇ ਖੱਡਾ ਉਵੇਂ ਪਿਆ ਜੀ।
ਹੂੰ।
ਸੜਕ ਇਹਨਾਂ ਨੇ ਰਾਤੀ ਤਿਆਰ ਕਰ ਲਈਏ ਤੇ ਹੁਣ ਇਹ ਕਰਦੇ ਫਿਰਦੇ ਨੇ ਵੀ ਇੱਟਾਂ ਲਾਣੀਆਂ ਇਹਦੇ ਤੇ।
ਹੂੰ।
ਮੇਰੀ ਐਮਐਲਏ ਸਾਹਿਬ ਨੂੰ ਬੇਨਤੀ ਏ, ਇਹਨਾਂ ਤੇ ਕਾਨੂੰਨੀ ਕਾਰਵਾਈ ਬੰਦੀ ਕੀਤੀ ਜਾਵੇ।
ਹੂੰ।
ਮੈਂ ਇਸ ਬੰਦੇ ਮਗਰ ਸਟੈਂਡ ਲਿਆ ਜੀ ਵੀ ਚਲੋ ਸਾਡਾ ਮਾਇਨ ਭਰਾ ਏ। ਇਹਨਾਂ ਨੇ ਮੇਰੇ ਪ੍ਰਤੀ ਬੜੀ ਬਦਸ਼ਾਵਲੀ ਬਦਲੀ ਏ ਕਿ ਇਹ ਨਸ਼ਾ ਵੇਚਦਾ ਹੈ।
ਪੰਜ ਸੌ ਘਰ ਹੈ, ਪੰਜ ਸੌ ਘਰ ਚੋਂ ਇੱਕ ਘਰ ਸਾਬਤ ਕਰਦੇ ਵੀ ਇਹ ਘਰ ਇਹੋ ਜਿਹਾ ਹੈ, ਅਸੀਂ ਕਾਨੂੰਨ ਦੇ ਕੋਲ ਆਪ ਪੇਸ਼ ਹੋਵਾਂਗੇ, ਅਸੀਂ ਇਹ ਗੁਨਾਹ ਕੀਤਾ ਹੈ।
ਸਾਡੇ ਨਾਲ ਕਾਨੂੰਨ ਜੋ ਮਰਜ਼ੀ ਕਰ ਲੈ।
ਹੁਣ ਅੱਧਾ ਘੰਟਾ ਪਹਿਲੋਂ ਪੰਚਾਇਤ ਜੁੜੀ ਹੈ ਗੁਰਦੁਆਰਾ ਸਾਹਿਬ, ਜਦੋਂ ਗੱਲਬਾਤ ਕੀਤੀ ਘਾਰੂ ਐਮਸੀ ਦੇ ਜਿਹੜੇ ਨਾਲ ਚਾਰ ਪੰਜ ਹੋਰ ਸੀ ਸ਼ਰਾਰਤੀ ਅਨਸਰ ਉੱਠ ਕੇ ਚਲੇ ਗਏ ਨੇ। ਆਹ ਪੰਚਾਇਤ ਦੇ ਮੋਹਤਬਾਰ ਬੰਦੇ ਬੈਠੇ ਨੇ, ਇਸੇ ਗੱਲ ਦੀ ਸੋਹ ਨਿਆਂ ਦੇ ਨੂੰ ਤਿਆਰ ਬੈਠੇ ਆ, ਪਰ ਲੇਕਿਨ ਸਾਡੀ ਐਮਐਲਏ ਸਾਹਿਬ ਨੂੰ ਬੇਨਤੀ ਹੈ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਘਾਰੂ ਐਮਸੀ ਤੇ ਖਾਸ ਕਰਕੇ।
ਹੂੰ
ਚੈੱਕ ਕਰਾਓ, ਵੀਹ ਫੁੱਟ ਪੂਰੀ ਇਹਨਾਂ ਨੇ ਗਲੀ ਮੱਲੀ, ਦੇਖੋ ਜੀ ਆਹ ਫਰੰਟ ਤੋਂ ਵੀਹ ਫੁੱਟ ਤੋਂ ਉੱਪਰ ਕਰਤੀ ਜੀ ਇਹਨਾਂ ਨੇ,
ਹੂੰ ਹੂੰ
ਤੇ ਖੱਡਾ ਉਵੇਂ ਪਿਆ ਹੈ। ਗਲੀ ਪੂਰੀ ਇਹਨਾਂ ਨੇ ਪੂਰੀ ਇਹ ਕਰ ਲਈ ਐਂਡ ਤੱਕਣ, ਤੇ ਇਹ ਜਿਹੜਾ ਖੱਡਾ ਪਾਣੀ ਦਾ ਇਸ਼ੂ ਸੀ ਉਵੇਂ ਪਿਆ ਜੀ।
ਹੂੰ ਹੂੰ ਤੁਹਾਡੇ ਕਹਿਣ ਦਾ ਮਤਲਬ ਜਿੱਥੋਂ ਮਾਮਲਾ ਸ਼ੁਰੂ ਹੋਇਆ ਸੀ ਉਦਾਂ ਦਾ ਉਦਾਂ ਹੀ ਹੈ।
ਉਹ ਉਹ ਤਾਂ ਦੇਖੋ ਇੱਕ ਇਸ਼ੂ ਕਰਤਾ ਨਾ ਜੀ, ਇਸ਼ੂ ਕਰਤਾ ਕਿ ਐਮਐਲਏ ਦੇ ਗਵਾਹੀ ਹੇਠਾਂ ਨਹੀਂ, ਐਮਐਲਏ ਜਾਣ ਤੋਂ ਐਮਐਲਏ ਸਾਹਿਬ ਕੰਮ ਗਏ ਨੇ ਵੀ ਐਮਐਲਏ ਸਾਹਿਬ ਕੰਮ ਗਏ ਨੇ, ਹੁਣ ਕੰਮ ਕਰ ਦਈਏ ਤੇ ਨਾ ਤਾਂ ਗੋਲਡੀ ਭਾਈ ਦਾ ਬਦਨਾਮ ਹੋਣਾ ਹੀ ਹੋਣਾ ਹੈ। ਤੇ ਮੇਰੀ ਬੇਨਤੀ ਐਮਐਲਏ ਸਾਹਿਬ ਨੂੰ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੂੰ
ਇੱਕ ਜੇ ਜੇ ਸੋਲਾਂ ਫੁੱਟ ਹੈ ਤੇ ਇਹਦੇ ਤੇ ਕੀਤੀ ਜਾਵੇ, ਜੇ ਗਿਆਰਾਂ ਫੁੱਟ ਤੇ ਉਹਨਾਂ ਤੇ ਕੀਤੀ ਜਾਵੇ।
ਹੂੰ ਠੀਕ ਹੈ।
ਤੇ ਸਾਡੇ ਤੇ ਜਿਹੜੇ ਇਲਜ਼ਾਮ ਲਾਏ ਨੇ ਇਹਨਾਂ ਨੇ, ਇਹ ਉਹ ਸਾਬਤ ਕਰਨ, ਅਸੀਂ ਗੁਨਾਹਗਾਰ ਹਾਂ,
ਇਹ ਸਾਨੂੰ ਨਿਆਂ ਮਿਲਣਾ ਚਾਹੀਦਾ, ਇਹ ਨਿਆਂ ਮਿਲਣਾ ਚਾਹੀਦਾ।
ਹੂੰ
ਇਹ ਸਾਨੂੰ ਨਿਆਂ ਮਿਲਣਾ ਚਾਹੀਦਾ। ਐਮਐਲਏ ਸਾਹਿਬ ਨੂੰ ਮੇਰੀ ਬੇਨਤੀ ਹੈ ਵੀ ਸਾਡਾ ਬਿਲਕੁਲ ਜਿਹੜਾ ਜੀਣਾ ਹਰਾਮ ਕੀਤਾ, ਮੈਂ ਇਹਨਾਂ ਮਗਰ ਇਹ ਤੁਲਿਆ ਰਾਵਲ ਗਗਨੇਜੇ ਮਗਰ, ਇਹ ਆਪਦੀ ਪੂਰੀ ਕਵਰਿੰਗ ਕਰ ਰਿਹਾ। ਦੇਖੋ ਜੀ ਚਾਰ ਦੀਵਾਰੀ
ਸਾਰੀ ਕਵਰਿੰਗ
ਹੂੰ
ਇਹ ਆਪਦੀ ਜਾਇਦਾਦ ਨੂੰ ਸਾਂਭ ਰਿਹਾ ਹੈ। ਤੇ ਇਹ ਅੱਠ ਨੌ ਸ਼ਰਾਰਤੀ ਅਨਸਰ, ਇੱਕ ਚੂਨੀ ਲਾਲ ਰਾਜਸਥਾਨ ਤੋਂ ਬੰਦਾ ਭੁਜੀਆ ਲਾਇਆ ਆ, ਉਹ ਕਹਿੰਦਾ ਸੜਕ ਮੱਲੋ ਉਦੋਂ ਇਹ ਅਸੀਂ ਬਿਆਨ ਦੇਵਾਂਗੇ ਥਾਣੇ ਜਾ ਕੇ ਵੀ ਚੂਨੀ ਲਾਲ ਨੇ ਇਹ ਗੱਲ ਕਹੀ ਏ ਕਿ ਇਹ ਸੜਕ ਮੱਲਣ ਤੋਂ ਬਾਅਦ ਸਾਰੇ ਮਹੱਲਿਆਂ ਨੂੰ ਕਹੋ ਕਿ ਵੀਹ ਵੀਹ ਮਰਲੇ ਪਲਾਟ ਵੀ ਕੱਟ ਲਓ ਇੱਥੋਂ। ਉਹ ਬੰਦਾ ਬਹੁਤ ਪਰੇਸ਼ਾਨ ਹੈ, ਦੋ ਮੁੰਡੇ ਉਹਦੇ ਮੈਂਟਲੀ ਅਪਸੈਟ ਨੇ, ਤੇ ਤੀਜਾ ਨੰਬਰ ਉਹਨੂੰ ਕੱਲ੍ਹ ਵੀ ਇਹਨਾਂ ਨੂੰ ਗਾਲਾਂ ਗੂਲਾਂ ਕੱਢ ਕੇ ਭਜਾਤਾ ਜੀ। ਮੇਰੀ ਫਿਰ ਹੱਥ ਜੋੜ ਕੇ ਬੇਨਤੀ ਐਮਐਲਏ ਸਾਹਿਬ ਨੂੰ, ਐਮਐਲਏ ਸਾਹਿਬ ਇਹ ਬੰਦੇ ਨੂੰ ਨੱਥ ਤੁਸੀਂ ਪੂਰੀ ਤਰ੍ਹਾਂ ਪਾਣੀ ਹੈ, ਇਹਨੇ ਬਿਲਕੁਲ ਆਮ ਪਾਰਟੀ ਦਾ ਨਾਮ ਬਦਨਾਮ ਕਰਨਾ ਚਾਹਿਆ।
ਹੂੰ
ਵੀਹ ਫੁੱਟ ਲਾਮ ਪੂਰੀ ਸੜਕ ਮੱਲੀ ਇਹਨਾਂ ਨੇ, ਆਹ ਖੱਡਾ ਉਵੇਂ ਉਵੇਂ ਖੜਾ, ਚੈੱਕ ਕਰ ਲਓ ਤੁਸੀਂ ਵੀਰ ਜੀ, ਆਪ ਚੈੱਕ ਕਰ ਲਓ, ਕੋਈ ਪਾਣੀ ਪੈਪ ਜੁੜੀ ਨੂੰ ਦੋ ਦਿਨ ਹੋ ਗਿਆ ਅੱਜ ਤੇ ਖੱਡਾ ਉਵੇਂ ਖੜਾ ਹੈ।
ਹੂੰ ਚਲੋ ਠੀਕ ਹੈ।
ਤੇ ਸਾਡੇ ਮਗਰ ਬੰਦੇ ਲਾਉਂਦੇ ਨੇ, ਸਾਡੇ ਮਗਰ ਬੰਦੇ ਲਾਉਂਦੇ।
ਹਾਂਜੀ।
ਮੇਰਾ ਮੁੰਡਾ ਕੱਲਾ ਕੱਲਾ ਬਾਹਰ ਮੰਡੀ ਤੜਕੇ ਜਾਂਦਾ, ਮੇਰੇ ਮੁੰਡੇ ਮਗਰ ਬੰਦੇ ਲਾਉਂਦੇ ਨੇ, ਘਰੋਂ ਲਾਉਂਦਾ ਬੰਦੇ।
ਹੂੰ ਹੂੰ
ਮੇਰਾ ਮੁੰਡਾ ਤੜਕੇ ਤਿੰਨ ਵਜੇ ਮੰਡੀ ਜਾਂਦਾ, ਕਹਿੰਦਾ ਮੈਂ ਮੈਨੂੰ ਮਰਵਾ ਦਿਆਂਗਾ, ਮੈਂ ਇਹਦੇ ਮਗਰ ਬੰਦੇ ਲਾਉਣ ਲਾਉਣੇ ਨੇ।
ਤੇ ਇੱਕ ਬੇਨਤੀ ਹੋ ਰਹੀ ਜੀ, ਘਾਰੂ ਐਮਸੀ ਨੂੰ ਥਾਣੇ ਬੁਲਾ ਕੇ ਪੇਸ਼ ਕਰਕੇ ਪੁੱਛਿਆ ਜਾਵੇ, ਸਾਨੂੰ ਇਸ ਮਹੱਲੇ ਚੋਂ ਕਿਸੇ ਨੂੰ ਦੋ ਚਾਰ ਲੱਖ ਦੇ ਕੇ ਵੀ ਸਾਡਾ ਨਾਂ ਲਵਾ ਦੇਵੇ, ਅਸੀਂ ਜ਼ਿੰਮੇਵਾਰ ਹੋਵਾਂਗੇ ਵੀ ਅਸੀਂ ਮਾੜਾ ਧੰਦਾ ਕਰਦੇ ਹਾਂ।
ਹੂੰ
ਹਾਂ, ਮਾੜਾ ਧੰਦਾ ਕਰਨੇ ਆ।
ਲੇਕਿਨ ਇਹ ਸਾਡਾ ਮਾਇਨ ਭਰਾ ਸੀ, ਇਹਦੇ ਨਾਲ ਬਿਲਕੁਲ ਖੜੇ ਹਾਂ, ਜਦੋਂ ਤੱਕਣ ਜੀਵਾਂਗੇ ਉਹ ਤੱਕ ਖੜਾਂਗੇ, ਜਦੋਂ ਤੱਕ ਇੱਥੇ ਰਹਾਂਗੇ ਉਹ ਤੱਕ ਖੜਾਂਗੇ ਇਸ ਬੰਦੇ ਨਾਲ। ਇਸ ਬੰਦੇ ਨੂੰ ਕੰਮ ਇਹਨਾਂ ਬੰਦ ਕਰਾਤਾ ਹੈ, ਇਹ ਮਿਸਤਰੀ ਨੂੰ ਵੜਨ ਦਿੰਦਾ ਘਾਰੂ ਐਮਸੀ। ਚੈੱਕ ਕਰਾਓ,
ਕਹਿੰਦਾ ਮਿਸਤਰੀ
ਹੂੰ
ਮਿਸਤਰੀਆਂ ਨੂੰ ਕੱਲ੍ਹ ਭਜਾ ਇੱਥੋਂ।
ਭਜਾਇਆ ਨੀ।
ਹੂੰ
ਸ਼ਰਾਰਤੀ ਅਨਸਰ ਐਂਟੀ ਪਾਰਟੀ ਦਾ ਬੰਦਾ ਹੈ ਤੇ ਸਾਡੇ ਐਮਐਲਏ ਸਾਹਿਬ ਨੂੰ ਬਦਨਾਮ ਕਰ ਰਿਹਾ ਪੂਰੀ ਤਰ੍ਹਾਂ।
ਠੀਕ।